ਦੁਨੀਆ ਇਸ ਸਮੇਂ ਜਿਹੜੀ ਤਵਾਰੀਖੀ ਮਰਹਲੇ ਦੇ ਵਿੱਚੋਂ ਗੁਜ਼ਰ ਰਹੀ ਹੈ, ਜੋ ਕੁਝ ਵੀ ਦੁਨੀਆ ਦੇ ਵਿੱਚ ਚੱਲ ਰਿਹਾ, ਮਿਡਲ ਈਸਟ ਦੇ ਵਿੱਚ ਖਾਸ ਕਰਕੇ, ਇਸ ਸਮੇਂ ਜਿਹੜੀਆਂ ਵਿਚਾਰ ਚਰਚਾਵਾਂ ਹੋ ਰਹੀਆਂ ਨੇ, ਡਿਸਕਸ਼ਨਸ ਜਾਰੀ ਨੇ ਕਿ ਜੰਗ ਨੂੰ ਕਿਵੇਂ ਰੋਕਣਾ, ਉਹ ਬਹੁਤ ਹੀ ਹਿਸਟੋਰਿਕ ਨੇ, ਕਿਉਂਕਿ ਜੇਕਰ ਇਹ ਜੰਗ ਨੂੰ ਰੋਕ ਜਾਂਦੀਆਂ ਨੇ ਹੁਣ ਇਜ਼ਰਾਈਲ ਤੇ ਗਾਜ਼ਾ ਦੇ ਵਿਚਕਾਰ ਜੋ ਵੀ ਚੱਲ ਰਿਹਾ, ਅਹ ਤਾਂ ਇੱਕ ਅਸੀਂ ਵੱਡੇ ਕਨਫਲਿਕਟ ਤੋਂ ਕਹਿ ਲਓ ਕਿ ਦੁਨੀਆ ਦਾ ਬਚਾਅ ਹੋ ਜਾਵੇਗਾ। ਨਹੀਂ ਤਾਂ ਜਿਹੜੀ ਜਿੱਧਰਲੇ ਪਾਸੇ ਨੂੰ ਕਹਾਣੀ ਵੱਧ ਰਹੀ ਹੈ, ਅਹ ਇਹ ਬਹੁਤ ਅਹ ਜਿਹੜੀ ਆ ਬੁਰੀ ਸਥਿਤੀ ਵੱਲ ਦੁਨੀਆ ਵੱਧ ਰਹੀ ਹੈ। ਅਹ ਬਹੁਤ ਲੋਕੀ ਇਹਨੂੰ ਵਰਲਡ ਵਾਰ ਥ੍ਰੀ ਦਾ ਨਾਮ ਵੀ ਦਿੰਦੇ ਨੇ ਕਿ ਛੋਟੀਆਂ-ਛੋਟੀਆਂ ਲੜਾਈਆਂ ਬਹੁਤ ਸਾਰੀਆਂ ਜਗ੍ਹਾ ਤੇ ਹੋ ਰਹੀਆਂ ਨੇ ਤੇ ਕਹਾਣੀ ਦੁਬਾਰਾ ਉਧਰ ਨੂੰ ਜਾ ਰਹੀ ਹੈ। ਬੀਤੀ ਰਾਤ ਅ, ਅ, ਪਿਛਲੇ ਕੁਝ ਘੰਟਿਆਂ ਦੌਰਾਨ ਜਿਹੜੀ ਇੱਕ ਘਟਨਾ ਹੋਈ ਹੈ, ਜਾਰਡਨ ਦੇ ਅੰਦਰ ਸੀਰੀਆ ਦੇ ਬਾਰਡਰ ਦੇ ਨਜ਼ਦੀਕ ਜਿਹੜਾ ਯੂਐਸ ਫੋਰਸਸ ਦੇ ਉੱਤੇ, ਯੂਐਸ ਦੇ ਬੇਸ ਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ, ਉਹਦੇ ਨਾਲ ਤਿੰਨ ਅਮਰੀਕਨ ਫੌਜੀ ਮਾਰੇ ਗਏ ਨੇ, ਦਰਜਨਾਂ ਹੀ ਅਮਰੀਕਨ ਫੌਜੀ ਜ਼ਖਮੀ ਹੋਏ ਨੇ। ਇਹਦੇ ਚੱਲਦਿਆਂ ਯੂਐਸ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੁਣ ਗੱਲ ਹੋਣੀ ਸ਼ੁਰੂ ਹੋ ਗਈ ਹੈ ਕਿ ਕੀ ਯੂਐਸ ਨੂੰ ਸਿੱਧਾ ਈਰਾਨ ਦੇ ਨਾਲ ਅ, ਜਿਹੜੀ ਆ ਅ, ਅ, ਜਾ ਕੇ ਜੰਗ ਕਰਨੀ ਚਾਹੀਦੀ ਹੈ ਜਾਂ ਸਿੱਧਾ ਈਰਾਨ ਦੇ ਨਾਲ ਕਨਫਲਿਕਟ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਯੂਐਸ ਨੂੰ। ਮੀਡੀਆ ਰਿਪੋਰਟਾਂ ਨੇ ਜਿਹੜੀਆਂ, ਉਹਨਾਂ ਦੇ ਮੁਤਾਬਕ ਜਿਹੜਾ ਯੂਐਸ ਪ੍ਰੈਜ਼ੀਡੈਂਟ ਜੋ ਬਾਈਡਨ ਨੇ, ਉਹਨਾਂ ਦਾ ਇਹ ਕਹਿਣਾ ਕਿ ਇਹ ਜਿਹੜਾ ਅਟੈਕ ਆ, ਇਹਨੂੰ ਈਰਾਨ ਦੇ ਵੱਲੋਂ ਸਮਰਥਨ ਹਾਸਲ ਜਿਹੜੇ ਮਿਲੀਸ਼ੀਅਨ ਮਿਲੀਸ਼ੀਆ ਗਰੁੱਪਸ ਨੇ, ਜਿਹੜੇ ਹਥਿਆਰਬੰਦ ਗਰੁੱਪ ਨੇ, ਮਿਲੀਟੈਂਟ ਗਰੁੱਪਸ ਨੇ, ਉਹਨਾਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਈਰਾਨ ਨੇ ਕਿਸੇ ਵੀ ਰਿਸਪੌਂਸਿਬਿਲਟੀ ਤੋਂ ਉਹਨਾਂ ਨੇ ਮਨਾ ਕੀਤਾ। ਈਰਾਨ ਦਾ ਕਹਿਣਾ ਕਿ ਸਾਡਾ ਇਹਦੇ ਵਿੱਚ ਕੁਝ ਵੀ ਨਹੀਂ ਸੀ, ਅ, ਅ, ਇਹ ਇੱਕ ਬੇਬੁਨਿਆਦ ਇਲਜ਼ਾਮ ਹੈ, ਇਹ ਈਰਾਨ ਦਾ ਕਹਿਣਾ ਹੈ। ਅ, ਪਰ ਆਪਾਂ ਬੀਤੇ ਸਮੇਂ ਦੇ ਵਿੱਚ ਇਹ ਗੱਲ ਦੇਖਦੇ ਰਹੇ ਹਾਂ ਕਿ ਈਰਾਨ ਦੇ ਵੱਲੋਂ ਸਮਰਥਨ ਪ੍ਰਾਪਤ ਜਿਨ੍ਹਾਂ ਦੇ ਵਿੱਚ ਹਿਜ਼ਬੁੱਲਾ ਆ, ਹੂਥੀਜ਼ ਨੇ, ਹਮਾਸ ਲੜ ਰਹੀ ਹੈ ਗਾਜ਼ਾ ਦੇ ਅੰਦਰ, ਇਹਨਾਂ ਨੂੰ ਈਰਾਨ ਦਾ ਸਮਰਥਨ ਹਾਸਲ ਹੈ ਤੇ ਲਗਾਤਾਰ ਜਿਹੜਾ ਵੈਸਟਰਨ ਫੋਰਸਸ ਦੇ ਉੱਤੇ ਅਟੈਕ ਕਰਦੇ ਰਹੇ ਨੇ। ਅ, ਈਰਾਨ ਦੇ ਵੱਲੋਂ ਤਾਂ ਖੈਰ ਪਹਿਲਾਂ ਵੀ ਲਗਾਤਾਰ ਜਿਹੜਾ ਉਹਨਾਂ ਨੇ ਅਪੋਜ਼ ਕੀਤਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਯੂਐਸ ਦੇ ਜਿਹੜੇ ਬਹੁਤ ਸਾਰੇ ਬੇਸਿਸ ਨੇ ਇਹਨਾਂ ਮਿਡਲ ਈਸਟ ਦੀ ਇਹਨਾਂ ਕੰਟਰੀਜ਼ ਦੇ ਵਿੱਚ, ਇਹਨੂੰ ਲੈ ਕੇ। ਤੇ ਹੁਣ ਜਦੋਂ ਤੋਂ ਅ, ਜਿਹੜਾ ਇਹ ਸੱਤ ਅਕਤੂਬਰ ਵਾਲੀ ਸਾਰੀ ਅ, ਜਿਹੜੀ ਆ ਜੰਗ ਸ਼ੁਰੂ ਹੋਈ ਆ, ਇਸ ਤੋਂ ਬਾਅਦ ਡੇਢ ਸੌ ਤੋਂ ਜ਼ਿਆਦਾ ਵਾਰ ਜਿਹੜਾ ਅਹ, ਇਹ ਜਿਹੜੇ ਆ ਅ, ਅਮਰੀਕਨ ਬੇਸਿਸ ਨੇ, ਚਾਹੇ ਉਹ ਸੀਰੀਆ ਦੇ ਵਿੱਚ ਨੇ, ਇਰਾਕ ਦੇ ਵਿੱਚ ਨੇ, ਜਾਂ ਜਿੱਦਾਂ ਹੁਣ ਜਾਰਡਨ ਦੇ ਵਿੱਚ ਆ ਜਿਹੜਾ ਸੀਰੀਆ ਦੇ ਬਾਰਡਰ ਦੇ ਨਜ਼ਦੀਕ, ਇਹਨਾਂ ਦੇ ਉੱਤੇ ਡੇਢ ਸੌ ਤੋਂ ਜ਼ਿਆਦਾ ਵਾਰ ਅਟੈਕ ਹੋ ਚੁੱਕਾ, ਜਿਹੜੀਆਂ ਮੀਡੀਆ ਰਿਪੋਰਟਾਂ ਨੇ ਉਹਨਾਂ ਦੇ ਅਨੁਸਾਰ। ਤੇ ਕਹਾਣੀ ਹਜੇ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ। ਹੁਣ ਅਮਰੀਕਨ ਜਿਹੜੀਆਂ ਰਜੀਮ ਹੈ, ਜਿਹੜਾ ਜੋ ਬਾਈਡਨ ਜਿਹੜਾ ਰਜੀਮ ਹੈ, ਇਹਦੇ ਉੱਤੇ ਦਬਾਅ ਬਣ ਰਿਹਾ ਕਿ ਜੋ ਬਾਈਡਨ ਜਿਹੜਾ ਸਖਤੀ ਨਾਲ ਜਵਾਬ ਦੇਵੇ, ਕਿਉਂਕਿ ਉਹਨਾਂ ਦੇ ਜਿਹੜੇ ਆਪੋਜ਼ਿਟ ਨੰਬਰ ਨੇ, ਜਿੱਥੇ ਕਿ ਲੱਗ ਰਿਹਾ ਕਿ ਨਵੰਬਰ ਦੇ ਵਿੱਚ ਹੁਣ ਜ- ਜੋ ਬਾਈਡਨ ਦੇ ਨਾਲ ਸਿੱਧਾ ਮੁਕਾਬਲਾ ਡੋਨਲਡ ਟਰੰਪ ਦਾ ਹੋਵੇਗਾ, ਤੇ ਡੋਨਲਡ ਟਰੰਪ ਦੇ ਵੱਲੋਂ ਇਹ ਗੱਲ ਬਾਰ-ਬਾਰ ਲੋਕਾਂ ਦੇ ਵਿੱਚ ਜਚਾਈ ਜਾ ਰਹੀ ਹੈ ਕਿ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਕਿ ਜਿਹੜਾ ਜੋ ਬਾਈਡਨ ਆ, ਉਹ ਇੱਕ ਕਮਜ਼ੋਰ ਰਾਸ਼ਟਰਪਤੀ ਸਾਬਤ ਹੋ ਰਿਹਾ। ਸੋ ਆਬਵੀਅਸਲੀ ਇਹ ਜਿਹੜੀ ਸਾਰੀ ਚੀਜ਼ ਆ, ਇਹ ਅਹ, ਜਿੱਥੇ ਇੱਕ ਦੁਨੀਆ ਦੀ ਰਾਜਨੀਤੀ ਦੇ ਵਿੱਚ ਇਸ ਇਹਦਾ ਅਸਰ ਪੈਣਾ, ਉੱਥੇ ਜਿਹੜੀ ਉਹਨਾਂ ਦੀ ਘਰੇਲੂ, ਜ- ਇਹ ਆਪਾਂ ਕਹਿ ਸਕਦੇ ਹਾਂ ਕਿ ਯੂਐਸ ਦੀ ਜਿਹੜੀ ਘਰੇਲੂ ਰਾਜਨੀਤੀ ਆ, ਦੁਨੀਆ ਦੀ ਰਾਜਨੀਤੀ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ। ਤੇ ਬੀਤੀ ਸ਼ਾਮ, ਕਿਉਂਕਿ ਪਹਿਲੀ ਵਾਰ ਆ ਜਦੋਂ ਅਹ, ਸੱਤ ਅਕਤੂਬਰ ਤੋਂ ਬਾਅਦ ਹੁਣ ਤੱਕ ਜਿਹੜਾ ਯੂਐਸ ਦੇ ਫੌਜੀਆਂ ਦੀ ਮੌਤ ਹੋਈ ਹੈ ਇਸ ਤਰੀਕੇ ਦੇ ਹਮਲੇ ਦੇ ਵਿੱਚ, ਅਹ, ਸੋ ਇਹ ਹੁਣ ਕਹਾਣੀ ਕਿੱਧਰ ਨੂੰ ਜਾਂਦੀ ਆ, ਇਹ ਬਹੁਤ ਹੀ ਅਹ, ਜਿਹੜੀ ਆ ਇੱਕ ਤਾਂ ਇਹ ਇਹਨੂੰ ਦਿਲਚਸਪ ਇਸ ਕਰਕੇ ਨਹੀਂ ਕਿਹਾ ਜਾ ਸਕਦਾ ਕਿਉਂਕਿ ਅਸੀਂ ਇਹਦੇ ਵਿੱਚ ਇਦਾਂ ਦੀ ਕੋਈ ਦਿਲਚਸਪੀ ਨਹੀਂ ਲੈਣਾ ਚਾਹੁੰਦੇ ਕਿ ਵਿਸ਼ਵ ਵਾਰ ਤਿੰਨ ਦੀ ਸ਼ੁਰੂਆਤ ਹੋਵੇ, ਪਰ ਲਗਾਤਾਰ ਜਿਹੜੀਆਂ ਸਾਨੂੰ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ, ਜੇਕਰ ਆਪਾਂ ਯੂਕੇ ਦੀ ਗੱਲ ਕਰੀਏ ਤਾਂ ਯੂਕੇ ਦੇ ਜਿਹੜੇ ਪੋਲੀਟੀਸ਼ੀਅਨ ਨੇ, ਯੂਕੇ ਦੇ ਡਿਫੈਂਸ ਸੈਕਟਰੀ ਨੇ ਕਿਹਾ ਕਿ ਅਸੀਂ ਜਿਹੜਾ ਪੋਸਟ ਵਾਰ ਵਾਲੇ ਸਿਨੈਰੀਓ ਦੇ ਵਿੱਚ ਨਹੀਂ ਹੈਗੇ, ਅਸੀਂ ਪ੍ਰੀ ਵਾਰ ਵਾਲੇ ਸਿਨੈਰੀਓ ਦੇ ਵਿੱਚ ਆ ਕਿ ਜੰਗ ਦੀ ਸ਼ੁਰੂਆਤ ਹੋ ਸਕਦੀ ਹੈ। ਯੂਐਸ ਦੀ ਜਿਹੜੇ ਆਰਮੀ ਦੇ ਉੱਚ ਆਫੀਸਰ ਨੇ, ਉਹਨਾਂ ਦੇ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਵੇਂ ਯੂਐਸ ਸੌਰੀ ਯੂਕੇ ਦੀ ਜਿਹੜੀ ਆਰਮੀ ਦੇ ਉੱਚ ਆਫੀਸਰ ਨੇ, ਉਹਨਾਂ ਦੇ ਵੱਲੋਂ ਲਗਾਤਾਰ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਵੇਂ ਯੂਕੇ ਦੀ ਜਿਹੜੀ ਆਰਮੀ ਦਾ ਸਾਈਜ਼ ਵਧਾਇਆ ਜਾ ਸਕਦਾ ਹੈ ਜਾਂ ਕਿਵੇਂ ਅਸੀਂ ਯੂਕੇ ਦੀ ਆਰਮੀ ਨੂੰ ਹੋਰ ਤਕੜਿਆਂ ਕਰਨਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਨਫਲਿਕਟ ਦੇ ਲਈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਇੱਕ ਪਾਸੇ ਨੂੰ ਜਿਹੜੀਆਂ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਕਿ ਕਹਾਣੀ ਬਦ ਤੋਂ ਬਦਤਰ ਵੱਲ ਨੂੰ ਵਧ ਰਹੀ ਹੈ ਮਿਡਲ ਈਸਟ ਦੇ ਵਿੱਚ ਜਿਹੜੀ ਕਨਫਲਿਕਟ ਚੱਲ ਰਹੀ ਹੈ। ਯੂਐਸ ਦੇ ਵੱਲੋਂ ਕੋਸ਼ਿਸ਼ ਤਾਂ ਇਹ ਰਹੀ ਹੈ ਕਿ ਮਿਡਲ ਈਸਟ ਦੇ ਵਿੱਚੋਂ ਉਹ ਇਹਨਾਂ ਜੰਗਾਂ ਦੇ ਵਿੱਚੋਂ ਨਿਕਲੇ, ਪਰ ਯੂਐਸ ਦੀ ਇੱਕ ਕਾਫੀ ਵੱਡੀ ਪ੍ਰੈਜ਼ੈਂਸ ਮਿਡਲ ਈਸਟ ਦੇ ਵਿੱਚ ਮੌਜੂਦ ਹੈ। ਸੀ ਐਨ ਐਨ ਦੀ ਇੱਕ ਰਿਪੋਰਟ ਦੇ ਮੁਤਾਬਕ ਤੀਹ ਹਜ਼ਾਰ ਤੋਂ ਜ਼ਿਆਦਾ ਜਿਹੜੇ ਫੌਜੀ ਨੇ ਉਹ ਮਿਡਲ ਈਸਟ ਦੇ ਵਿੱਚ ਨੇ ਯੂਐਸ ਦੇ। ਆਫਟਰ the seventh of October ਵਾਲੀ ਜਿਹੜੀ ਸਾਰੀ ਸਥਿਤੀ ਹੋਈ ਆ, ਉਸ ਤੋਂ ਬਾਅਦ ਹਜ਼ਾਰ ਤੋਂ ਜ਼ਿਆਦਾ ਜਿਹੜਾ ਰਫਲੀ ਬਾਰਾਂ ਸੌ ਜਿਹੜਾ ਯੂਐਸ ਹੋਰ ਫੌਜੀ ਜਿਹੜੇ ਆ ਉੱਥੇ ਖਿੱਤੇ ਦੇ ਵਿੱਚ ਗਏ ਨੇ। ਉਹਦੇ ਨਾਲ ਹੋਰ ਬਹੁਤ ਸਾਰਾ ਜੰਗੀ ਸਾਜ਼ੋ ਸਮਾਨ ਤੁਹਾਨੂੰ ਪਤਾ ਕਿ ਉੱਥੇ ਪਹੁੰਚਦਾ ਰਿਹਾ। ਯੈਮਨ ਦੇ ਅੰਦਰ ਜਾ ਕੇ ਯੂਕੇ ਤੇ ਯੂਐਸ ਵੱਲੋਂ ਸਟ੍ਰਾਈਕ ਕੀਤੇ ਗਏ, ਇਸ ਕਰਕੇ ਜਿਹੜੇ ਹੂਥੀਜ਼ ਨੇ ਉਹਨਾਂ ਨੂੰ ਡਿਟਰ ਕੀਤਾ ਜਾਵੇ, ਉਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਉਹ ਰੈੱਡ ਸੀ ਦੇ ਅੰਦਰ ਹਮਲੇ ਨਾ ਕਰਨ, ਪਰ ਉਹ ਵੀ ਤਕਰੀਬਨ ਸਾਨੂੰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹੂਥੀਜ਼ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਰੈੱਡ ਸੀ ਅੰਦਰ। ਰੈੱਡ ਸੀ ਦਾ ਤੁਹਾਨੂੰ ਪਤਾ ਕਿ ਉਧਰੋਂ ਜੇਕਰ ਉਹ ਉਹ ਬਹੁਤ ਵੱਡੀ ਦੁਨੀਆ ਦੀ ਇੱਕ ਜਿਹੜੀ ਸ਼ਿਪਿੰਗ ਲੇਨ ਆ, ਉਹ ਦੁਨੀਆ ਦਾ ਬਹੁਤ ਵੱਡਾ ਵਪਾਰ ਦਾ ਰਸਤਾ ਆ। ਉਹ ਜੇਕਰ ਉਧਰ ਦੀ ਕਸ਼ਤੀਆਂ, ਜਿਹੜੇ ਸਮੁੰਦਰੀ ਜਹਾਜ਼ ਨਹੀਂ ਆਉਂਦੇ, ਉਹਨਾਂ ਨੂੰ ਬਹੁਤ ਸਾਰੇ ਘੁੰਮ ਕੇ ਆਉਣਾ ਪੈਂਦਾ ਤੇ ਉਹਦਾ ਬਹੁਤ ਜਿਹੜਾ ਨੁਕਸਾਨ ਹੁੰਦਾ ਫਿਰ ਜਿਹੜੀਆਂ ਸ਼ਿਪਿੰਗ ਕੰਪਨੀਆਂ ਆ ਉਹਨਾਂ ਨੂੰ ਵੀ, ਜਾਂ ਦੁਨੀਆ ਦੇ ਅੰਦਰ ਹਰੇਕ ਚੀਜ਼ ਦੀ ਕੀਮਤ ਵੱਧਦੀ ਆ। ਐਂਡ ਆਫ ਦਾ ਡੇ ਕਿਤੇ ਨਾ ਕਿਤੇ ਜਿਹੜੇ ਹੁਣ ਹੂਤੀਜ਼ ਨੇ ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਹਮਾਸ ਦੇ ਨਾਲ ਜਿਹੜਾ, ਕਿਉਂਕਿ ਗਾਜ਼ਾ ਅੰਦਰ ਜੰਗ ਚੱਲ ਰਹੀ ਹੈ, ਇਸ ਕਰਕੇ ਅਸੀਂ ਹਮਾਸ ਦੇ ਨਾਲ ਉਹਦੇ ਸਮਰਥਨ ਦੇ ਵਿੱਚ ਇਹ ਸਾਰਾ ਕੁਝ ਕਰ ਰਹੇ ਹਾਂ। ਹਾਲਾਂਕਿ ਯੂਕੇ ਦੀ ਗਵਰਨਮੈਂਟ ਨੇ ਕਿਹਾ ਕਿ ਜੀ ਇਹ ਇਹਦਾ ਇਸ ਜੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਵਨ ਦੋ ਹੂਤੀਜ਼ ਲਗਾਤਾਰ ਇਹ ਕਹਿ ਰਹੇ ਨੇ ਕਿ ਕਿਉਂਕਿ ਗਾਜ਼ਾ ਦੇ ਅੰਦਰ ਜੰਗ ਚੱਲ ਰਹੀ ਹੈ, ਇਸ ਕਰਕੇ ਅਸੀਂ ਇਹ ਹਮਲੇ ਕਰ ਰਹੇ ਹਾਂ। ਜੇਕਰ ਆਪਾਂ ਇਹਦੇ ਨਾਲ ਨਾਲ ਇਹ ਦੇਖੀਏ ਤਾਂ ਜਿਹੜਾ ਇਹਦੀ ਜੜ ਕਿੱਥੇ ਆ? ਵੈਸੇ ਤਾਂ ਕੁਝ ਨਾ ਕੁਝ ਲਗਾਤਾਰ ਚੱਲ ਰਿਹਾ ਸੀਗਾ, ਯੂਕਰੇਨ ਰਸ਼ੀਆ ਵਾਰ ਤੋਂ ਦੁਬਾਰਾ ਇਹਦੀ ਸ਼ੁਰੂਆਤ ਹੁੰਦੀ ਹੈ ਯੂਰਪ ਦੇ ਵਿੱਚ, ਪਰ ਮਿਡਲ ਈਸਟ ਦੇ ਵਿੱਚ ਸੱਤ ਅਕਤੂਬਰ ਤੋਂ ਜਦੋਂ ਹਮਾਸ ਦੇ ਵੱਲੋਂ ਜਿਹੜਾ ਇਜ਼ਰਾਈਲ ਦੇ ਅੰਦਰ ਜਾ ਕੇ ਅਟੈਕ ਕੀਤਾ ਜਾਂਦਾ, ਹਜ਼ਾਰ ਤੋਂ ਉੱਤੇ ਲੋਕ ਉੱਥੇ ਮਾਰੇ ਜਾਂਦੇ ਨੇ, ਬਹੁਤ ਸਾਰਿਆਂ ਨੂੰ ਬੰਧਕ ਬਣਾ ਕੇ ਹਮਾਸ ਵਾਲੇ ਲੋਕ ਜਿਹੜੇ ਆ ਉਹ ਆਪਣੀ ਗਾਜ਼ਾ ਪੱਟੀ ਦੇ ਅੰਦਰ ਲੈ ਜਾਂਦੇ ਨੇ। ਉਸ ਤੋਂ ਬਾਅਦ ਇਜ਼ਰਾਈਲ ਦੇ ਵੱਲੋਂ ਏਅਰ ਰੇਡ ਸ਼ੁਰੂ ਕੀਤੀਆਂ ਜਾਂਦੀਆਂ, ਉਹ ਫਿਰ ਜਿਹੜਾ ਗਰਾਊਂਡ ਇਨਵੇਜਨ ਕਰ ਦਿੰਦੇ ਆ। ਹੁਣ ਤੱਕ ਜੇਕਰ ਆਪਾਂ ਅਲ ਜਜ਼ੀਰਾ ਦੀ ਰਿਪੋਰਟ ਦੇਖੀਏ ਤਾਂ ਘੱਟੋ ਘੱਟ ਜਿਹੜਾ ਉੱਥੇ ਦੀ ਗਾਜ਼ਾ ਦੀ ਹੈਲਥ ਮਿਨਿਸਟਰੀ ਹੈ, ਜੋ ਕਿ ਹਮਾਸ ਵੱਲੋਂ ਰਨ ਕੀਤੀ ਜਾਂਦੀ ਆ, ਉਹਨਾਂ ਦੇ ਮੁਤਾਬਕ ਛੱਬੀ ਹਜ਼ਾਰ ਚਾਰ ਸੌ ਬਾਈ ਲੋਕ ਜਿਹੜਾ ਗਾਜ਼ਾ ਅੰਦਰ ਮਾਰੇ ਜਾ ਚੁੱਕੇ ਨੇ, ਪੈਂਹਠ ਹਜ਼ਾਰ ਤੇ ਸਤਾਸੀ ਲੋਕ ਇਜ਼ਰਾਈਲੀ ਹਮਲਿਆਂ ਦੇ ਵਿੱਚ ਜ਼ਖਮੀ ਹੋਏ ਨੇ। ਅਲ ਜਜ਼ੀਰਾ ਦੀ ਰਿਪੋਰਟ ਇਹ ਦੱਸ ਰਹੀ ਆ।
ਇਹ ਸੁਣਨ ਨੂੰ ਮਿਲ ਰਿਹਾ ਕਿ ਜਿਹੜਾ ਅਮਰੀਕਨ ਰਜੀਮ ਹੈ, ਜਿਹੜਾ ਜੋ ਬਾਈਡਨ ਸਰਕਾਰ ਆ, ਉਹ ਚਾਹੁੰਦੀ ਆ ਕਿ ਜਿਹੜੀ ਆ ਮਿਡਲ ਆਪਣੇ ਜਿਹੜਾ ਗਾਜ਼ਾ ਦੇ ਅੰਦਰ ਜਿਸ ਤਰੀਕੇ ਨਾਲ ਜਿਹੜੀ ਇਜ਼ਰਾਈਲ ਦੀ ਗਵਰਨਮੈਂਟ ਕਾਰਵਾਈਆਂ ਕਰ ਰਹੀ ਆ, ਉਹਦੇ ਵਿੱਚ ਥੋੜੀ ਕਮੀ ਕੀਤੀ ਜਾਵੇ ਜਾਂ ਜਿਹੜੀ ਉਹਦੀ ਸ਼ਿੱਦਤ ਨੂੰ ਘਟਾਇਆ ਜਾਵੇ। ਪਰ ਜਿਹੜੀਆਂ ਮੀਡੀਆ ਰਿਪੋਰਟਾਂ ਦੇ ਅਨੁਸਾਰ ਨੇਤਨਯਾਹੂ ਸਾਹਿਬ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ ਤੇ ਉਹ ਜਿਵੇਂ ਅਮਰੀਕਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਆਪਣੀਆਂ ਜਿਹੜੀਆਂ ਇਸ ਚੀਜ਼ ਨੂੰ ਘਟਾਓ ਜਾਂ ਗਾਜ਼ਾ ਦੇ ਅੰਦਰ ਜਿਵੇਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਉਹਨੂੰ ਘਟਾਓ, ਨੇਤਨਯਾਹੂ ਸਰਕਾਰ ਦੇ ਵੱਲੋਂ ਉਸ ਤਰੀਕੇ ਨਾਲ ਉਹਦੇ ਤੇ ਫੁੱਲ ਨਹੀਂ ਚੜਾਏ ਜਾ ਰਹੇ। ਉਹ ਅਮਰੀਕਾ ਦੀ ਉਸ ਤਰੀਕੇ ਨਾਲ ਗੱਲ ਨਹੀਂ ਮੰਨ ਰਹੇ ਸੀ। ਨੇ ਨਿਊਜ਼ ਬੀਤੇ ਰੋਜ਼ ਜਿਹੜਾ ਐਨਬੀਸੀ ਨਿਊਜ਼ ਨੇ ਇੱਕ ਨਿਊਜ਼ ਬ੍ਰੇਕ ਕੀਤੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਮਰੀਕਾ ਦੇ ਅੰਦਰ ਇਸ ਗੱਲ ਤੇ ਚਰਚਾ ਹੋ ਰਹੀ ਆ, ਜਾਂ ਵਾਈਟ ਹਾਊਸ ਦੇ ਅੰਦਰ ਜਾਂ ਜਿਹੜੇ ਪੈਂਟਾਗਨ ਦੇ ਨਾਲ ਜਿਹੜੀ ਇਹਨਾਂ ਦੀ ਚਰਚਾ ਹੋ ਰਹੀ ਆ ਕਿ ਜਿਹੜਾ ਅਸਲਾ ਅਮਰੀਕਾ ਦਿੰਦਾ ਇਜ਼ਰਾਈਲ ਨੂੰ, ਉਹਨੂੰ ਇੱਕ ਲੀਵਰੇਜ ਦੇ ਤੌਰ ਤੇ ਯੂਜ਼ ਕੀਤਾ ਜਾਵੇ ਕਿ ਉਹਨੂੰ ਉਹ ਉਹ ਜਿਹੜਾ ਅਸਲਾ ਦਿੱਤਾ ਜਾਂਦਾ ਇਜ਼ਰਾਈਲ ਨੂੰ, ਉਹਨੂੰ ਸਲੋ ਕੀਤਾ ਜਾਵੇ ਉਹਦੀਆਂ ਡਿਲੀਵਰੀਜ਼ ਨੂੰ, ਤਾਂ ਕਿ ਜਿਹੜਾ ਨੇਤਨਯਾਹੂ ਗਵਰਨਮੈਂਟ ਦੇ ਉੱਤੇ ਇੱਕ ਜਿਹੜਾ ਉਹਨਾਂ ਦੇ ਦਬਾਅ ਬਣਾਇਆ ਜਾ ਸਕੇ ਕਿ ਉਹ ਜਿਹੜੀ ਅਮਰੀਕਾ ਦੀ ਗੱਲ ਮੰਨਣ ਨੂੰ ਤਿਆਰ ਹੋਣ ਤੇ ਇਸ ਜਿਹੜਾ ਗਾਜ਼ਾ ਦੇ ਅੰਦਰ ਜੋ ਕੁਝ ਵੀ ਇਜ਼ਰਾਈਲੀ ਫੋਰਸਸ ਵੱਲੋਂ ਕੀਤਾ ਜਾ ਰਿਹਾ, ਜਿਸ ਸ਼ਿੱਦਤ ਤੇ ਜਿਸ ਪੱਧਰ ਤੇ ਕੀਤਾ ਜਾ ਰਿਹਾ, ਉਹਨੂੰ ਹੇਠਾਂ ਲੈ ਕੇ ਆਉਣ ਦੇ ਵਿੱਚ ਜਿਹੜਾ ਸਫਲ ਹੋ ਸਕਣ। ਅਮਰੀਕਨ ਗਵਰਨਮੈਂਟ ਦੀ ਇਹ ਕੋਸ਼ਿਸ਼ ਹੈ, ਕਿਉਂਕਿ ਵੈਸੇ ਜਿਹੜਾ ਬਾਕੀ ਮੁਲਕ ਨੇ, ਬਹੁਤ ਸਾਰੇ ਮੁਲਕ ਨੇ ਜਿਹੜੇ ਉਹ ਜਾ ਕੇ ਜਿਹੜਾ ਪੈਲਸਤੀਨ ਦੇ ਨਾਲ ਪੈਲਸਤੀਨ ਦੇ ਨਾਲ ਉਹ ਖੜ ਗਏ ਨੇ। ਉਹਨਾਂ ਦਾ ਕਹਿਣਾ ਕਿ ਟੂ ਸਟੇਟ ਸੋਲੂਸ਼ਨ ਹੀ ਹੱਲ ਹੈ। ਇਧਰੋਂ ਵੈਸੇ ਤਾਂ ਯੂਕੇ ਯੂਐਸ ਵੱਲੋਂ ਵੀ ਕਿਹਾ ਜਾ ਰਿਹਾ ਕਿ ਦੋ ਜਿਹੜੇ ਸਟੇਟਸ ਆ ਉਹੀ ਹੱਲ ਹੈ। ਇਜ਼ਰਾਈਲ ਦੀ ਜਿਹੜੀ ਸਰਕਾਰ ਉਹਨਾਂ ਨੇ ਕੰਪਲੀਟਲੀ ਨਕਾਰਤਾ, ਉਹ ਕਹਿੰਦੇ ਕਿ ਇਦਾਂ ਦਾ ਕੋਈ ਟੂ ਸਟੇਟ ਵਾਲੀ ਗੱਲ ਹੀ ਹੈ ਨਹੀਂ ਗੀ, ਇਹ ਇਸ ਤਰੀਕੇ ਦੀ ਕੋਈ ਗੱਲ ਬਣ ਹੀ ਨਹੀਂ ਸਕਦੀ। ਹਾਲਾਂਕਿ ਉਹ ਫਿਰ ਤੋਂ ਬਾਅਦ ਕਰਨਾ ਕੀ ਚਾਹੁੰਦੇ ਨੇ, ਸਪਸ਼ਟਤਾ ਦੇ ਨਾਲ ਉਹਨਾਂ ਤੋਂ ਵੀ ਨਹੀਂ ਜਵਾਬਦੇਹ ਹੋ ਰਿਹਾ ਵੀ ਤੁਸੀਂ ਜਿਹੜਾ ਦੋ ਮਿਲੀਅਨ ਤੋਂ ਜ਼ਿਆਦਾ ਲੋਕ ਨੇ ਗਾਜ਼ਾ ਪੱਟੀ ਦੇ ਅੰਦਰ ਰਹਿੰਦੇ, ਬਾਕੀ ਵੈਸਟ ਬੈਂਕ ਹੈ, ਇਹਨੂੰ ਕਿਵੇਂ ਤੁਸੀਂ ਰਨ ਕਰਨਾ, ਤੇ ਜੇਕਰ ਤੁਸੀਂ ਟੂ ਸਟੇਟ ਸੋਲੂਸ਼ਨ ਇਹਦਾ ਨਹੀਂ ਕੱਢਦੇ। ਜੇਕਰ ਆਪਾਂ ਜਿਵੇਂ ਪਾਕਿਸਤਾਨ ਦੇ ਸੀਨੀਅਰ ਜਿਹੜੇ ਆ ਪੱਤਰਕਾਰ ਨੇ ਡਾਕਟਰ ਸ਼ਾਹਿਦ ਮਸੂਦ, ਉਹਨਾਂ ਦਾ ਕਹਿਣਾ ਕਿ ਇਸ ਵਿਸ਼ੇ ਤੇ ਗੱਲ ਹੋ ਰਹੀ ਹੈ, ਟੂ ਸਟੇਟ ਸੋਲੂਸ਼ਨ ਹੋ ਸਕਦਾ ਕਿ ਆਜ਼ਾਦ ਫਿਲਸਤੀਨੀ ਰਾਜ ਦੀ ਸਥਾਪਨਾ ਹੋ ਸਕਦੀ ਹੈ। ਐਟ the moment ਤਾਂ ਬਹੁਤ ਕਠਿਨ ਲੱਗ ਰਹੀ ਹੈ ਇਹ ਚੀਜ਼, ਪਰ ਜੇਕਰ ਇਹ ਜੰਗ ਨੂੰ ਰੋਕਣਾ ਤਾਂ ਸ਼ਾਇਦ ਕਿਤੇ ਨਾ ਕਿਤੇ ਉਹਦੇ ਲਈ ਇਹ ਜ਼ਰੂਰੀ ਵੀ ਆ। ਸੋ ਇਹ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰੀਕੇ ਦਾ ਰਿਸਪੌਂਸ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰੀਕੇ ਨਾਲ ਇਜ਼ਰਾਈਲ ਨੂੰ ਮੁਖਾਲਫਤ ਦਾ ਸਾਹਮਣਾ ਕਰਨਾ ਪਿਆ, ਬਹੁਤ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਦੇ ਵਿੱਚ, ਯੂਕੇ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਗਾਜ਼ਾ ਦੇ ਅੰਦਰ ਜਿਹੜੀ ਜੰਗ ਚੱਲ ਰਹੀ ਆ ਉਹਨੂੰ ਘਟਾਇਆ ਜਾਵੇ ਜਾਂ ਉਹਨੂੰ ਉਹ ਜਿਸ ਤਰੀਕੇ ਨਾਲ ਚੱਲ ਰਹੀ ਆ ਉਹਨੂੰ ਉਹ ਨਾ ਮਨਜ਼ੂਰ ਹੈ। ਜਿੰਨੇ ਜ਼ਿਆਦਾ ਸਿਵਿਲੀਅਨਸ ਦੀ ਮੌਤ ਹੋਈ ਆ ਜਾਂ ਜਿਵੇਂ ਉੱਤੇ ਮਿਲਟਰੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹਨਾਂ ਦੇ ਖਿਲਾਫ ਲਗਾਤਾਰ ਧਰਨੇ ਪ੍ਰਦਰਸ਼ਨ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਨੇ ਤੇ ਖਾਸ ਕਰਕੇ ਵੈਸਟਰਨ ਕੰਟਰੀਜ਼ ਦੇ ਵਿੱਚ ਹੋ ਰਹੇ ਨੇ।
ਸੋ ਇਸ ਚੀਜ਼ ਨੂੰ ਲੈ ਕੇ ਜਿਹੜੀ ਆ ਗਵਰਨਮੈਂਟ ਚਾਹੁੰਦੀ ਤਾਂ ਹੈ, ਯੂ ਐਸ ਏ ਦੀ ਜਿਹੜੀ ਸਰਕਾਰ ਹੈ ਉਹ ਚਾਹੁੰਦੀ ਆ ਕਿ ਜਿਹੜੀ ਨੇਤਨਯਾਹੂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਜਬੂਰ ਕੀਤਾ ਜਾਵੇ ਕਿ ਇਸ ਮਿਲਟਰੀ ਕਾਰਵਾਈਆਂ ਦੇ ਵਿੱਚ ਜਿਹੜਾ ਇਹਨੂੰ ਥੋੜਾ ਹੇਠਾਂ ਲਿਆਂਦਾ ਜਾਵੇ, ਜਿਹੜਾ ਜਿਸ ਪੱਧਰ ਤੇ ਕੀਤਾ ਜਾ ਰਿਹਾ। ਪਰ ਹੁਣ ਆ ਜਿਹੜਾ ਬੀਤੇ ਕੁਝ ਘੰਟਿਆਂ ਦੌਰਾਨ ਜਿਹੜੀ ਸਥਿਤੀ ਇੱਕਦਮ ਫਿਰ ਵਧੀ ਆ ਕਿ ਜਿਹੜਾ ਜਾਰਡਨ ਦੇ ਅੰਦਰ ਜਿਹੜਾ ਇਹਨਾਂ ਦੇ ਬੇਸ ਦੇ ਉੱਤੇ ਅਟੈਕ ਹੋ ਗਏ, ਤਿੰਨ ਯੂਐਸ ਸੋਲਜਰਸ ਦੀ ਮੌਤ ਹੋਈ ਆ, ਇਹਦੇ ਨਾਲ ਕਹਾਣੀ ਫਿਰ ਵਿਗੜਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਬਹੁਤ ਜ਼ਿਆਦਾ ਪ੍ਰੈਸ਼ਰ, ਸਿਆਸੀ ਦਬਾਅ ਜਿਹੜਾ ਵੱਧ ਰਿਹਾ ਜੋ ਬਾਈਡਨ ਦੇ ਉੱਤੇ ਕਿ ਉਹ ਕੀ ਐਕਸ਼ਨ ਲੈਂਦੇ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਚੋਣਾਂ ਦਾ ਸਾਲ ਹੈ, ਨਵੰਬਰ ਦੇ ਮਹੀਨੇ ਅਮਰੀਕਾ ਦੇ ਵਿੱਚ ਚੋਣਾਂ ਹੋਣੀਆਂ ਤੇ ਡੋਨਲਡ ਟਰੰਪ ਜਿਹੜਾ ਉਹ ਆਪਣੇ ਹਥਿਆਰ ਲੈ ਕੇ ਬਿਲਕੁਲ ਤਿਆਰ ਬੈਠੇ ਨੇ। ਉਹਨਾਂ ਦੇ ਉੱਤੇ ਬਹੁਤ ਸਾਰੇ ਕੇਸ ਨੇ, ਬਹੁਤ ਗੱਲਾਂ ਹੋਈਆਂ, Capitol riot here and there, so much, ਪਰ ਫਿਰ ਵੀ ਇਸ ਵੇਲੇ ਇਹ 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 ਜਾਪ ਰਿਹਾ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਜੰਗ ਜੋ ਬਾਈਡਨ ਤੇ ਡੋਨਲਡ ਟਰੰਪ ਦੇ ਜਿਹੜਾ ਦਰਮਿਆਨ ਹੀ ਹੋਣੀ ਆ। ਡੋਨਲਡ ਟਰੰਪ ਜਿਹੜਾ ਰਿਪਬਲਿਕਨ ਉਮੀਦਵਾਰਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜਾ ਜਿੱਤਦੇ ਹੋਏ ਨਜ਼ਰ ਆ ਰਹੇ ਨੇ। ਇੱਕ ਜਣੇ ਨੇ ਤਾਂ ਆਪਣਾ ਨਾਮ ਵਾਪਸ ਲੈ ਲਿਆ ਸੀਗਾ, ਹੁਣ ਨਿੱਕੀ ਹੇਲੀ ਦੇ ਨਾਲ ਹੀ ਉਹਨਾਂ ਦਾ ਮੁਕਾਬਲਾ ਰਹਿ ਗਿਆ। ਸੋ ਜੋ ਬਾਈਡਨ ਦੇ ਉੱਤੇ ਵੀ ਜਿਹੜਾ ਕਾਫੀ ਜ਼ਿਆਦਾ ਉਹ ਦਬਾਅ ਦੇ ਵਿੱਚ ਨੇ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੂਕੇ ਦੇ ਵਿੱਚ ਲਗਾਤਾਰ ਜੰਗ ਦੀ ਗੱਲ ਹੋ ਰਹੀ ਹੈ, ਜਿਹੜੇ ਸਾਡੇ ਇੱਥੇ ਦੇ ਆਰਮੀ ਐਲੀਟ ਹੈ ਉਹਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ ਕਿਵੇਂ ਅਸੀਂ ਆਪਣੀ ਆਰਮੀ ਦੀ ਜਿਹੜੀ ਤਾਕਤ ਆ ਉਹਨੂੰ ਵਧਾਉਣੀ ਆ। ਆਪਾਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕੇ ਹਾਂ, ਤੁਸੀਂ ਜਾ ਕੇ ਦੇਖ ਸਕਦੇ ਆ ਕਿ ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਵਰਲਡ ਵਾਰ ਤੋਂ ਬਾਅਦ ਜਾਂ ਈਵਨ ਪਿਛਲੇ ਕੁਝ ਕੁ ਦਹਾਕਿਆਂ ਦੇ ਵਿੱਚ ਕਿਵੇਂ ਯੂਕੇ ਦੀ ਆਰਮੀ ਦਾ ਸਾਈਜ਼ ਘੱਟ ਹੁੰਦਾ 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 ਦੋ ਲੱਖ ਤੋਂ ਵੀ ਜਿਹੜਾ ਹੇਠਾਂ ਆ ਕੇ ਖੜ ਗਿਆ। ਹਾਲਾਂਕਿ ਇਸ ਸਮੇਂ ਜੰਗ ਜਿਹੜੀ ਮੋਸਟਲੀ ਤਕਨੀਕੀ ਚੀਜ਼ਾਂ ਦੀ ਜ਼ਿਆਦਾ ਆ, ਬਟ ਸਟਿਲ ਤੁਹਾਨੂੰ ਨੰਬਰ ਦੀ ਜ਼ਰੂਰਤ ਹੁੰਦੀ ਆ। ਸੋ ਉਹਦੇ ਲਈ ਯੂਕੇ ਦੀ ਆ ਵੀ ਤਿਆਰੀਆਂ, ਇੱਕ ਨੇਟੋ ਦੀ ਆਫਟਰ ਕੋਲਡ ਵਾਰ ਤੋਂ ਬਾਅਦ ਨੇਟੋ ਦੀ ਇੱਕ ਸਭ ਤੋਂ ਵੱਡੀ ਜਿਹੜੀ ਐਕਸਰਸਾਈਜ਼ ਹੋਣ ਜਾ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਕੋਈ ਜ਼ਿਆਦਾ ਸਾਨੂੰ ਚੰਗੇ ਹਾਲਾਤ ਜਿਹੜੇ ਆ ਬਣਦੇ ਹੋਏ ਨਜ਼ਰ ਨਹੀਂ ਆ ਰਹੇ, ਜਿਵੇਂ ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਵੀ ਰਹੇ ਨੇ ਤੇ ਹੁਣ ਯੂਕੇ ਦੇ ਫੋਰਨ ਸੈਕਟਰੀ ਨੇ ਡੇਵਿਡ ਕੈਮਰਨ, ਉਹਨਾਂ ਨੇ ਬੀਤੇ ਦਿਨੀ ਆਖਿਆ ਕਿ ਜਿਹੜਾ ਦੁਨੀਆ ਦਾ ਜਿਹੜਾ ਗਲੋਬਲ ਡੈਸ਼ਬੋਰਡ ਆ ਉਹਦੇ ਉੱਤੇ ਬਹੁਤ ਸਾਰੀਆਂ ਰੈੱਡ ਲਾਈਟ ਫਲੈਸ਼ ਕਰ ਰਹੀਆਂ ਨੇ। ਜਿਵੇਂ ਆਪਾਂ ਦੇਖਦੇ ਨਾ ਆਪਣੀਆਂ ਗੱਡੀਆਂ ਦੇ ਵਿੱਚ ਜਦੋਂ ਕੋਈ ਵੀ ਸਮੱਸਿਆ ਆਉਂਦੀ ਆ ਤਾਂ ਰੈੱਡ ਲਾਈਟ ਜਿਹੜੀ ਫਲੈਸ਼ ਕਰਨ ਲੱਗ ਪੈਂਦੀ, ਕਿ ਦੁਨੀਆ ਦੇ ਵਿੱਚ ਦੁਨੀਆ ਦੇ ਡੈਸ਼ਬੋਰਡ ਦੇ ਉੱਤੇ ਬਹੁਤ ਸਾਰੀਆਂ ਰੈੱਡ ਲਾਈਟ ਉਹਨਾਂ ਨੇ ਕਿਹਾ ਫਲੈਸ਼ ਕਰ ਰਹੀਆਂ ਨੇ। ਤੇ ਬਾਕੀ ਪੋਲੀਟੀਸ਼ੀਅਨਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਇੱਕ ਜੰਗ ਤੋਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਜੀ ਰਹੇ ਹਾਂ, ਜੋ ਕਿ ਕੋਈ ਚੰਗੀ ਗੱਲ ਪੂਰੀ ਦੁਨੀਆ ਦੇ ਲਈ ਨਹੀਂ ਹੈ। ਦੁਆ ਕਰਦੇ ਹਾਂ ਕਿ ਅਸੀਂ ਕਹਾਣੀ ਉਧਰ ਨੂੰ ਨਾ ਵਧੇ। ਸੋ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣੀ ਪ੍ਰਤੀਕਿਰਿਆ ਤੁਸੀਂ ਕਮੈਂਟ ਦੇ ਜ਼ਰੀਏ ਸਾਡੇ ਤੱਕ ਪਹੁੰਚਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰਤੀਕਿਰਿਆ ਹੋਵੇ ਤੁਸੀਂ ਜ਼ਰੂਰ ਕਮੈਂਟ ਕਰਕੇ ਸਾਡੇ ਨਾਲ ਸਾਂਝੀ ਕਰਨੀ। ਬਹੁਤ ਧੰਨਵਾਦ।